ਤੇ ਕਰਦੇ ਹਾਂ ਜੀ ਅੱਜ ਦੇ ਦਿਨ ਦੀ ਸੁਰੂਆਤ। ਸ੍ਰੀ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ ਫੈਮਿਲੀ ਸਮੇਤ। ਤੇ ਅੱਗੇ
ਅੱਗੇ ਬੈਸਟ ਵਿਸ਼ੇਸ ਦਿਓ ਜੀ ਸਾਡੇ ਬੈਸਟ ਫਿਊਚਰ ਵਾਸਤੇ ਤੇ ਸਾਡਾ ਪੇਜ ਫੋਲੋ ਕਰ ਲਓ।
ਤੇ ਅੱਗੇ ਦਿਖਾਉਣੇ ਜੀ ਤੁਹਾਨੂੰ, ਗੱਡੀ ਤਿਆਰ ਖੜੀ ਹੈ ਜੀ। ਚਲੋ ਬੈਠੋ, ਦੂਜੀ ਟਾਕੀ ਖੋਲੋ ਪੁੱਤ। ਤੇ ਮਾਤਾ ਹੋਰਾਂ ਨੇ ਉਧਰ ਗੇਟ ਖੋਲ ਦਿੱਤਾ ਆ।
ਚੱਲ।
ਚੱਲਦੇ ਆਂ ਜੀ ਅੱਗੇ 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 ਦਿਖਾਵਾਂਗੇ। ਤੇ ਗੱਡੀ ਸਟਾਰਟ ਕਰ ਲਈ ਜੀ ਅਸੀਂ ਤੇ ਅੱਜ ਜਾ ਰਹੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ। ਸਾਡੀ ਯਾਤਰਾ ਸਫਲ ਹੋਵੇ, ਵਾਹਿਗੁਰੂ ਜਰੂਰ ਲਿਖਿਓ ਜੀ। ਤੇ ਆਹ ਅਠਾਰਾਂ ਫੁੱਟੀ ਸੜਕ ਤੇ ਚਾੜ੍ਹ ਲਈ ਗੱਡੀ, ਇਸ ਤੋਂ ਬਾਅਦ ਜਾਵਾਂਗੇ ਅਸੀਂ ਭੂਰੇ, ਭੂਰਾ ਤੋਂ ਹਰੀਗੜ੍ਹ, ਹਰੀਗੜ੍ਹ ਤੋਂ ਬਰਨਾਲਾ। ਅੱਗੇ ਅੱਗੇ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਜੀ। ਸਵੇਰੇ ਪੰਜ ਵਜੇ ਦੇ ਚੱਲੇ ਹੋਏ ਆ ਬਾਈ, ਚਾਹ ਪੀ ਕੇ ਤੁਰੇ ਸੀ ਤੇ ਭੁੱਖ ਹੁਣ ਜੋਰਾਂ ਤੇ ਆ। ਤੇ ਇੱਕ ਸਭ ਤੋਂ ਵੱਡੀ ਪ੍ਰੋਬਲਮ ਆ ਗਈ, ਚੁੰਨੀ ਦਾ ਰੰਗ ਸੂਟ ਨਾਲ ਮੈਚ ਨਹੀਂ ਹੋ ਰਿਹਾ। ਮੈਨੂੰ ਲੱਗਦਾ ਦੂਜੀ ਦੂਜੀ ਦਾ ਕੋਈ ਗੱਲ ਹੀ ਨਹੀਂ ਕੀਤੀ ਹੋਣੀ ਹੈ ਨਾ, ਚੁੰਨੀ ਦਾ ਰੰਗ ਨਹੀਂ ਮਿਲਦਾ, ਚੁੰਨੀ ਦਾ ਰੰਗ ਨਹੀਂ ਮਿਲਦਾ। ਕਈ ਵਾਰ ਇਹ ਗੱਲ ਹੋ ਗਈ। ਕਿਵੇਂ ਪੁੱਤ?
ਠੀਕ ਆ ਜੀ।
ਭੁੱਖ ਕਿੰਨੀ ਕੁ ਲੱਗੀ ਹੈਗੀ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ?
ਹਾਂਜੀ।
ਓਕੇ, ਚੱਲ ਤੈਨੂੰ ਖਵਾਉਣੇ ਪਿਆਉਣੇ। ਇੱਥੇ ਤਰਨ ਤਾਰਨ ਪਹੁੰਚ ਚੁੱਕੇ ਆ ਤੇ ਆਹ ਦਰਿਆ ਤਰਨ ਤਾਰਨ ਵਾਲਾ ਜੀ, ਅੱਗੇ ਨਾਕਾ ਲੱਗਿਆ ਹੈਗਾ ਪੁਲਿਸ ਦਾ। ਤੇ ਰੁਕਦੇ ਆ ਕਿਸੇ ਹੋਟਲ ਤੇ, ਵਧੀਆ ਕਿਹੜਾ ਹੋਟਲ ਹੋਇਆ ਵੇਖ ਕੇ ਜੀ। ਤੇ ਰਾਹ 'ਚ ਕਈ ਢਾਬਿਆਂ ਤੇ ਰੁਕਦੇ ਰੁਕਦੇ ਮਸਾਂ ਆਹ ਢਾਬਾ ਆਇਆ ਇੱਕ ਹਵੇਲੀ, ਇੱਥੇ ਖਾਂਦੇ ਆ ਪਰੌਂਠੇ।
ਸਿੱਧੂ ਮੂਸੇਵਾਲੇ ਦੀ ਫੋਟੋ।
ਕਿੱਥੇ ਸਿੱਧੂ ਮੂਸੇਵਾਲੇ ਦੀ ਫੋਟੋ?
ਉੱਥੇ।
ਤੇ ਦਹੀਂ ਨਾਲ ਪਰੌਂਠੇ ਪਹੁੰਚ ਚੁੱਕੇ ਆ ਜੀ, ਤੰਦੂਰੀ ਪਰੌਂਠੇ, ਜੋ ਕਿ ਬਿਨਾਂ ਤੇਲ ਤੂਲ ਤੋਂ। ਜਿਹੜੀ ਆ ਮੱਖਣੀ ਜੀ ਪਈ ਆ, ਇਹ ਵੀ ਪਰੇ ਲਾ ਕੇ ਸੁੱਟ ਦਾਂਗੇ। ਸਾਡਾ ਕੀਰਤ ਲੈ ਰਿਹਾ ਪਰੌਂਠਿਆਂ ਦੇ ਨਜ਼ਾਰੇ। ਇਸ ਤੋਂ ਬਾਅਦ ਪੀਤੀ ਜੀ ਚਾਹ, ਇੱਕ ਰਿਟਾਇਰ ਫੌਜੀ ਦਾ ਢਾਬਾ ਰਸਤੇ 'ਚ, ਉਹਦੇ ਤੇ ਚਾਹ ਪੀ ਰਹੇ ਹੈਗੇ। ਚਾਹ ਇੰਨੀ ਜ਼ਿਆਦਾ ਸਵਾਦ ਆ ਬਾਈ, ਕੋਈ ਦੱਸ ਨਹੀਂ ਸਕਦੇ ਬੋਲ ਕੇ। ਤੇ ਇਹ ਇੱਧਰ ਆਈਸਕ੍ਰੀਮ ਕਣੀ ਹੋ ਗਿਆ, ਉਧਰ ਫੌਜੀ ਸਾਹਿਬ ਗਾਹਕ ਨਾਲ ਗੱਲਾਂ ਬਾਤਾਂ ਕਰ ਰਹੇ ਨੇ। ਤੇ ਹੁਣ ਇੱਥੋਂ ਵੀ ਚੱਲਦਿਆਂ ਤੇ ਤੁਰਦਿਆਂ ਆਪਣੀ ਮੰਜ਼ਿਲ ਵੱਲ ਤੇ ਪਹੁੰਚ ਚੁੱਕੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਇੱਕ ਯਾਦਗਾਰੀ ਜੋ ਗੇਟ ਬਣਿਆ ਹੋਇਆ ਅੰਮ੍ਰਿਤਸਰ ਸਾਹਿਬ ਐਂਟਰੀ ਹੁੰਦਿਆਂ ਹੀ, ਉੱਥੇ ਪਹੁੰਚ ਚੁੱਕੇ ਹਾਂ ਜੀ। ਤੇ ਇਸ ਗੇਟ ਦੇ ਵੀ ਕਰੋ ਦਰਸ਼ਨ ਤੇ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਇਹ ਗੇਟ ਬਹੁਤ ਵਧੀਆ। ਤੇ ਇਸ ਤੋਂ ਬਾਅਦ ਜੀ ਪਾਰਕਿੰਗ, ਜੋ ਕਿ ਪੁਲ ਉੱਪਰ ਜਾ ਕੇ ਪਾਰਕਿੰਗ ਆ। ਪਾਰਕ ਵੀ ਬਹੁਤ ਵਧੀਆ ਸੋਹਣੇ ਤਰੀਕੇ ਨਾਲ ਬਣਾਈ ਹੋਈ ਆ, ਖੁੱਲ੍ਹੀ ਡੁੱਲੀ ਪਾਰਕਿੰਗ। ਤੇ ਫੀਸ ਵਗੈਰਾ ਵੀ ਕੋਈ ਜ਼ਿਆਦਾ ਨਹੀਂ ਹੈਗੀ। ਪਹਿਲਾਂ ਜਿਵੇਂ ਆਪਾਂ ਵੇਖਦੇ ਹੁੰਦੇ ਸੀ ਗੱਡੀਆਂ ਰਸਤੇ 'ਚ ਹੀ ਖੜ੍ਹੀਆਂ ਹੁੰਦੀਆਂ, ਟ੍ਰੈਫਿਕ ਜਾਮ ਹੁੰਦੀ, ਬਹੁਤ ਔਖਾ ਸੀ। ਪਰ ਆਹ ਪਾਰਕਿੰਗ ਆ ਵਧੀਆ ਸ਼ਾਨਦਾਰ ਪਾਰਕਿੰਗ ਆ ਤੇ ਫੀਸ ਹੈ ਤੀਹ ਕੁ ਰੁਪਏ ਪਰਚੀ ਲੈਂਦੇ ਹੈਗੇ। ਤੇ ਹੁਣ ਅਸੀਂ ਜੋੜੇ ਘਰ 'ਚ ਜੋੜੇ ਜਮ੍ਹਾਂ ਕਰਾ ਕੇ ਹਰਿਮੰਦਰ ਸਾਹਿਬ ਮੱਥਾ ਟੇਕਣ ਪਹੁੰਚ ਚੁੱਕੇ ਹਾਂ ਜੀ। ਤੇ ਦਰਸ਼ਨ ਕਰੋ ਸ੍ਰੀ ਹਰਿਮੰਦਰ ਸਾਹਿਬ ਦੇ, ਜਿੱਥੇ ਰੂਹ ਨੂੰ ਸਕੂਨ ਮਿਲਦਾ। ਜੇਕਰ ਤੁਹਾਡੇ ਕੋਲੇ ਪਰਮਾਤਮਾ ਨੇ ਟਾਈਮ ਦਿੱਤਾ ਤਾਂ ਇਸ ਸਥਾਨ 'ਤੇ ਜ਼ਰੂਰ ਜਾਇਓ ਜੀ। ਤੇ ਉੱਨੀ ਸੌ ਚੁਰਾਸੀ ਨਾ ਭੁੱਲ ਜਾਇਓ ਪੰਜਾਬੀਓ। ਆਹ ਦੇਖੋ, ਅੱਜ ਵੀ ਗੋਲਿਆਂ ਦੇ ਦਾਗ ਪਏ ਨੇ, ਆਹ ਤੁਹਾਡੇ ਸਾਹਮਣੇ ਹੈਗਾ। ਤੇ ਉੱਨੀ ਸੌ ਚੁਰਾਸੀ ਵਾਲੀ ਇਸ ਜਗ੍ਹਾ ਨੂੰ ਵੀ ਦੇਖ ਕੇ ਆਇਓ, ਜਿੱਥੇ ਫੌਜ ਨੇ ਗੋਲਾਬਾਰੀ ਕੀਤੀ ਸੀ, ਆਪਣੇ ਨਿਹੱਥੇ ਸਿੰਘਾਂ 'ਤੇ ਵਾਰ ਕੀਤਾ ਸੀ। ਤੇ ਆਹ ਵੇਖੋ ਜੀ, ਇੱਕ ਟਾਈਮ ਦੱਸਣ ਵਾਲੀ ਘੜੀ, ਜੋ ਕਿ ਪੁਰਾਤਨ ਸਮੇਂ ਦੀਆਂ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਲਗਵਾਈ ਗਈ ਸੀ। ਇਹਦੇ ਵੀ ਕਰੋ ਦਰਸ਼ਨ।
ਤੇ ਅੱਗੇ ਸਰੋਵਰ ਸਾਹਿਬ ਦੇ ਕਰੋ ਦਰਸ਼ਨ। ਸਰੋਵਰ ਸਾਹਿਬ ਦੇ ਵਿੱਚ ਜੀ ਇੱਕ ਬਾਬਾ ਜੀ ਸੱਤਰ ਪਝੱਤਰ ਸਾਲ ਦੀ ਉਮਰ ਹੋਊ ਜੀ, ਉਹ ਵੀ ਸੇਵਾ ਕਰ ਰਹੇ ਨੇ। ਦੇਖੋ, ਇੰਨੀ ਉਮਰ 'ਚ ਬੰਦੇ ਘਰੇ ਬੈਠੇ ਹੁੰਦੇ ਆ, ਤੁਰਿਆ ਨਹੀਂ ਜਾਂਦਾ, ਪਰ ਬਾਬਾ ਜੀ ਇੰਨੀ ਕੜਕਦੀ ਧੁੱਪ 'ਚ ਵੀ ਸੇਵਾ ਕਰ ਰਹੇ ਨੇ। ਇਹ ਸੇਵਾ ਨੂੰ ਵੀ ਸਲੂਟ ਆ ਜੀ। ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤੇ ਟਾਈਮ ਹੈ ਤਾਂ ਤੁਸੀਂ ਵੀ ਹਰਿਮੰਦਰ ਸਾਹਿਬ ਜ਼ਰੂਰ ਨਤਮਸਤਕ ਹੋ ਕੇ ਆਇਓ। ਇਸ ਤੋਂ ਬਾਅਦ ਮੱਥਾ ਟੇਕ ਕੇ ਅਸੀਂ ਲੰਗਰ 'ਚ ਪਹੁੰਚ ਚੁੱਕੇ ਹਾਂ ਜੀ। ਲੰਗਰ 'ਚ ਵੀ ਸੰਗਤਾਂ ਦਾ ਬਹੁਤ ਰਸ ਆ ਜੀ। ਕਹਿੰਦੇ ਲੱਖਾਂ ਤੋਂ ਵੱਧ ਸ਼ਰਧਾਲੂ ਲਗਭਗ ਹਰ ਰੋਜ਼ ਇੱਥੇ ਲੰਗਰ ਛਕ ਕੇ ਜਾਂਦੇ ਆ, ਪਰ ਫਿਰ ਵੀ ਗੁਰੂ ਵੱਲੋਂ ਕੋਈ ਘਾਟ ਨਹੀਂ, ਲੰਗਰ ਚੌਵੀ ਘੰਟੇ ਚੱਲਦਾ ਗਾ। ਅਤੇ ਥੱਲੇ ਜੋ ਬਣਿਆ ਹੋਇਆ ਆਪਣੇ ਲੰਗਰ ਸਾਹਿਬ, ਬਹੁਤ ਭੀੜ ਸੀ, ਸਾਨੂੰ ਉੱਪਰ ਜਾਣ ਲਈ ਬੇਨਤੀ ਹੋਈ ਅਤੇ ਉੱਪਰ ਜਾ ਕੇ ਅਸੀਂ ਲਾਈਨ 'ਚ ਖੜ੍ਹ ਗਏ। ਪੰਜ ਸੱਤ ਮਿੰਟ ਇੰਤਜ਼ਾਰ ਕਰਨ ਤੋਂ ਬਾਅਦ ਅਸੀਂ ਵੀ ਲੰਗਰ ਸਾਹਿਬ ਦੇ ਵਿੱਚ ਚਲੇ ਗਏ ਅਤੇ ਲੰਗਰ ਛਕਿਆ। ਬਹੁਤ ਸਵਾਦ ਲੰਗਰ, ਰੂਹ ਨੂੰ ਸ਼ਾਂਤੀ ਮਿਲਦੀ ਹੈ ਇੱਥੇ ਵੀ। ਅਤੇ ਸੰਗਤਾਂ ਵੀ ਅੱਗੇ ਸੇਵਾ ਕਰ ਰਹੀਆਂ ਨੇ, ਸੰਗਤਾਂ ਦੀ ਸੇਵਾ ਨਾਲ ਹੀ ਇਹ ਲੰਗਰ ਸਾਹਿਬ ਚੱਲਦੇ ਨੇ ਜੀ। ਸੋ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਚੰਗੀ ਲੱਗੀ ਤੇ ਹੋਰ ਵੀਡੀਓ ਵੇਖਣ ਲਈ ਮੇਰਾ ਪੇਜ ਫੋਲੋ ਜ਼ਰੂਰ ਕਰ ਲਿਓ ਜੀ। ਧੰਨਵਾਦ।